ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਆਪਣੀ ਸੂਬਾ ਕੋਰ ਕਮੇਟੀ ਦੀ ਮੀਟਿੰਗ ਕਰਨ ਤੋਂ ਬਾਅਦ ਜਿਹੜੇ ਇਸ ਵੇਲੇ ਪੰਜਾਬ ਦੇ ਹਾਲਾਤ ਨੇ, ਦੇਸ਼ ਦੇ ਹਾਲਾਤ ਨੇ, ਜਿਹੜੀ ਮੋਦੀ ਸਰਕਾਰ ਜਿਸ ਕਿਸਮ ਦੇ ਫੈਸਲੇ ਕਰ ਰਹੀ ਆ, ਜਿਵੇਂ ਪੰਜਾਬ ਦੀ ਆਰਥਿਕ ਨਾਕੇਬੰਦੀ ਕੀਤੀ ਗਈ ਹੈ ਤੇ ਜਿਵੇਂ ਉਹਨੇ ਜਬਰੀ ਪੈਸੇਂਜਰ ਚਲਾਉਣ ਦਾ ਫੈਸਲਾ ਕੀਤਾ ਗਿਆ, ਧੱਕੇ ਨਾਲ ਉਹ ਪੈਸੇਂਜਰ ਨਹੀਂ ਚਲਾ ਸਕਦੀ। ਅਸੀਂ ਮਾਲ ਗੱਡੀਆਂ ਦੀ ਛੋਟ ਦਿੱਤੀ ਆ, ਉਹੀ ਜਾਰੀ ਰਹੂਗੀ। ਇਹਤੋਂ ਅਗਾਂਹ ਜਿਹੜੇ ਭਾਜਪਾ ਦੇ ਕੌਮੀ ਪ੍ਰਧਾਨ ਨੇ ਜੇਪੀ ਨੱਡਾ ਜੀ, ਜਿਹੜੇ ਕਨਸੋਆਂ ਆ ਰਹੀਆਂ ਨੇ ਮੀਡੀਆ ਦੇ ਥਰੂ ਵੀ ਪੰਜਾਬ ਦੇ ਦੌਰੇ ਤੇ ਆ ਕੇ ਉਹ ਜਿਹੜਾ ਇੱਥੇ ਲੋਕਾਂ ਦੀ ਲਾਮਬੰਦੀ ਕਰਨਾ ਚਾਹੁੰਦੇ ਨੇ, ਜੇਕਰ ਉਹਨਾਂ ਦਾ ਦੌਰਾ ਹੁੰਦਾ ਵਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਾਲੇ ਝੰਡਿਆਂ ਨਾਲ ਉਹਦਾ ਵਿਰੋਧ ਕਰੂਗੀ ਤੇ ਉਸ ਵਿਰੋਧ ਦੇ ਵਿੱਚ ਮੰਗ ਉਠਾਊਗੀ ਵੀ ਖੇਤੀ ਦੇ ਤਿੰਨ ਕਾਲੇ ਕਾਨੂੰਨ, ਬਿਜਲੀ ਸੋਧ ਬਿੱਲ 2020, ਪਰਾਲੀ ਵਾਲਾ ਐਕਟ ਤੇ ਜਿਹੜੀਆਂ ਆਪਣਾ ਕਰਜ਼ੇ ਦੇ ਵਿੱਚ ਛੋਟਾਂ ਮਿਲਣੀਆਂ ਸੀ ਪੰਜਾਬ ਦੇ ਕਿਸਾਨਾਂ ਨੂੰ, ਜਿਹੜੇ ਉਹ ਤੋਂ ਫਾਡੀ ਰੱਖਿਆ ਗਿਆ, ਇਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਦਾ ਵਿਰੋਧ ਕਰੂਗੀ। ਤੇ ਪੰਜਾਬ ਸਰਕਾਰ ਨੂੰ ਫਿਰ ਮੰਗ ਕਰਦੀ ਆ ਵੀ ਉਹ ਖਾਦ ਦੀਆਂ ਜ਼ਰੂਰੀ ਵਸਤਾਂ ਲਈ ਜਾਂ ਜਿਹੜੇ ਵਪਾਰੀਆਂ ਦਾ ਮਾਲ ਪੰਜਾਬ 'ਚ ਅੜਿਆ ਫਸਿਆ ਵਾ, ਉਹਦੇ ਲਈ ਟਰੱਕਾਂ ਰਾਹੀਂ ਢੋਆ ਢਵਾਈ ਕਰੇ। ਇਹ 30 ਤੋਂ 40 ਕਰੋੜ ਦਾ ਵੱਧ ਤੋਂ ਵੱਧ ਖਰਚਾ ਵਾ। ਤੇ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਉਹ ਹਰ ਕਿਸਮ ਦੇ ਕੇਂਦਰ ਦੇ ਜ਼ਬਰ ਤੇ ਜ਼ੁਲਮ ਲਈ ਤਿਆਰ ਰਹਿਣ ਤੇ ਜਿੰਨੀ ਦੇਰ ਤੱਕ ਇਹ ਖੇਤੀ ਦੇ ਕਾਨੂੰਨ ਰੱਦ ਨਹੀਂ ਕਰ ਲੈਂਦੇ, ਓਨੀ ਦੇਰ ਤੱਕ ਇਹ ਮੋਰਚਾ ਲੜਨ ਦੀ ਤਿਆਰੀ ਕਰਨ। ਧੰਨਵਾਦ।